ਲੁਧਿਆਣੇ ਤੋਂ ਜੁੜ ਰਹੇ ਹਾਂ ਇਸ ਵਕਤ ਵੱਡੀ ਅਪਡੇਟ ਦੇ ਨਾਲ। ਦੱਸੀਏ ਕਿ ਮੌਸਮ ਹੈ ਜੋ ਲੁਧਿਆਣੇ ਦੇ ਵਿੱਚ ਕਾਫੀ ਅੱਛਾ ਬਣਿਆ ਹੋਇਆ ਹੈ, ਬਰਸਾਤ ਹੈ, ਲੋਕਾਂ ਨੂੰ ਰਾਹਤ ਦੇ ਰਹੀ ਪਈ ਹੈ। ਅ, ਜਿੱਥੇ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਗਰਮੀ ਵੱਧ ਰਹੀ ਸੀ, ਤਾਪਮਾਨ ਲਗਾਤਾਰ ਵਧਦਾ ਹੋਇਆ ਦਿਖਾਈ ਦੇ ਰਿਹਾ ਸੀ ਅਤੇ ਇਸ ਦੇ ਵਿੱਚ ਅ, ਜੋ ਮੀਂਹ ਦਾ ਅਲਰਟ ਹੈ ਮੌਸਮ ਵਿਭਾਗ ਦੇ ਵੱਲੋਂ ਬਾਰ-ਬਾਰ ਜਾਰੀ ਕੀਤਾ ਜਾ ਰਿਹਾ ਸੀ, ਪਰ ਬਾਰਿਸ਼ ਹੈ ਜੋ ਹੋਣ ਦਾ ਨਾਮ ਨਹੀਂ ਲੈ ਰਹੀ ਸੀ। ਸੋ ਇੱਕ ਵਾਰ ਫਿਰ ਤੋਂ ਮੌਨਸੂਨ ਹੈ ਲੁਧਿਆਣੇ ਦੇ ਵਿੱਚ ਐਕਟਿਵ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਕਿ ਲੁਧਿਆਣੇ ਦੇ ਵਿੱਚ ਬਰਸਾਤ ਕਿਸ ਤਰ੍ਹਾਂ ਪੈ ਰਹੀ ਹੋਈ ਹੈ। ਸੋ ਦੇਖ ਸਕਦੇ ਹੋ ਕਿ ਅ, ਜੋ ਭਾਰੀ ਮੀਂਹ ਹੈ ਜੋ ਕਿ ਪਿਛਲੇ ਇੱਕ ਘੰਟੇ ਤੋਂ ਅ, ਚੱਲਦਾ ਪਿਆ ਵਾ, ਭਾਰੀ ਮੀਂਹ ਦੇ ਕਰਕੇ ਲੋਕਾਂ ਨੂੰ ਰਾਹਤ ਮਿਲੀ ਹੈ। ਮੌਸਮ ਦੇ ਵਿੱਚ ਅ, ਜੋ ਬਰਸਾਤ, ਜੋ ਗਰਮੀ ਸੀ, ਬਰਸਾਤ ਨੇ ਉਸ ਗਰਮੀ ਨੂੰ ਅ, ਜੋ ਖਤਮ ਕੀਤਾ ਵਾ। ਦੱਸਦੀਏ ਕਿ ਪਿਛਲੇ ਕਈ ਦਿਨਾਂ ਤੋਂ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਅਲਰਟ ਜਾਰੀ ਕੀਤੇ ਜਾ ਰਹੇ ਸੀ, ਪਰ ਬਾਵਜੂਦ ਇਸ ਦੇ ਪੰਜਾਬ ਦੇ ਵਿੱਚ ਬਾਰਿਸ਼ਾਂ ਨਹੀਂ ਹੋ ਰਹੀਆਂ ਸੀ। ਸੋ ਇਸ ਵਾਰ ਮੌਨਸੂਨ ਹੈ ਜੋ ਪੰਜਾਬ ਦੇ ਵਿੱਚ ਕਾਫੀ ਢਿੱਲਾ ਦਿਖਾਈ ਦਿੱਤਾ ਵੈ। ਬੀਤੀ ਇੱਕ ਜੂਨ ਤੋਂ ਲੈ ਕੇ ਅੱਜ ਤੱਕ ਦੀ ਜੇ ਗੱਲ ਕਰੀਏ ਤਾਂ ਲਗਭਗ ਪੰਤਾਲੀ ਫੀਸਦੀ ਘੱਟ ਮੀਂਹ ਰਿਕਾਰਡ ਕੀਤੇ ਗਏ ਨੇ। ਸੋ ਯਾਨੀ ਕਿ ਪੰਜਾਬ ਦੇ ਵਿੱਚ ਇਸ ਵਾਰ ਮੌਨਸੂਨ ਕਾਫੀ ਜ਼ਿਆਦਾ ਘੱਟ ਪਿਆ ਵਾ, ਜਿਸ ਨੇ ਅ, ਜੋ ਡਰਾਈ ਸਟੇਟ ਵਜੋਂ ਵੀ ਬਣਾ ਦਿੱਤਾ, ਸੁੱਕਾ ਵੀ, ਸੋਕੇ ਦੀ ਸਥਿਤੀ ਵੀ ਬਣਾ ਦਿੱਤੀ ਸੀ। ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਅ, ਸੋਕਾ ਜੋ ਕਿ ਲੁਧਿਆਣੇ ਦੇ ਵਿੱਚ ਪਿਆ ਸੀ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਅ, ਕਿ ਬਰਸਾਤ ਹੈ ਜੋ ਇੱਕ ਵਾਰ ਫੇਰ ਤੋਂ ਚੰਗੀ ਬਰਸਾਤ ਪੈ ਰਹੀ ਹੈ, ਜਿਸ ਦੇ ਨਾਲ ਅ, ਪਾਣੀ ਜਮਾਵੜਾ ਵੀ ਹੋ ਰਿਹਾ ਵਾ। ਲੁਧਿਆਣੇ ਦੇ ਕੁਝ ਇਲਾਕਿਆਂ ਦੇ ਵਿੱਚ ਪਾਣੀ ਦਾ ਭਾਰੀ ਜਮਾਵੜਾ ਵੀ ਦਿਖਾਈ ਦੇ ਰਿਹਾ ਵਾ। ਅ, ਸੋ ਇਸ ਵਕਤ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅ, ਲੁਧਿਆਣੇ ਤੋਂ, ਜਿੱਥੇ ਕਿ ਬਰਸਾਤ ਹੈ, ਬਰਸਾਤ ਤੋਂ ਅ, ਜੋ ਕਿ ਇੱਕ ਘੰਟੇ ਤੋਂ ਪਿਛਲੇ ਹੋ ਰਹੀ ਪਈ ਹੈ, ਬਰਸਾਤ ਦੇ ਨਾਲ ਕਾਫੀ ਰਾਹਤ ਮਿਲੀ ਹੈ। ਤਾਪਮਾਨ ਲਗਾਤਾਰ ਵੱਧਦਾ ਜਾ ਰਿਹਾ ਸੀਗਾ, ਸੋ ਤਾਪਮਾਨ ਲਗਾਤਾਰ ਵੱਧ ਰਿਹਾ ਸੀ। ਸੋ ਹੁਣ ਤਾਪਮਾਨ ਦੇ ਵਿੱਚ ਰਾਹਤ ਹੈ। ਉਮਸ ਭਰੀ ਜੋ ਸਥਿਤੀ ਬਣੀ ਹੋਈ ਸੀ ਪੰਜਾਬ ਦੇ ਵਿੱਚ, ਕਾਫੀ ਰਾਹਤ ਹੈ ਉਸ ਦੇ ਵਿੱਚ। ਇਸ ਵਕਤ ਅ, ਲੋਕਾਂ ਨੂੰ ਸਹੂਲਤ ਮਿਲੀ ਹੈ ਥੋੜੀ, ਜੋ ਕਾਫੀ ਦੇਰ ਤੋਂ ਉਡੀਕ ਕੀਤੀ ਜਾ ਰਹੀ ਸੀ ਮੀਂਹ ਦੀ। ਸੋ ਇੱਕ ਵਾਰ ਫੇਰ ਤੋਂ ਲੁਧਿਆਣੇ ਦੇ ਵਿੱਚ ਬਰਸਾਤਾਂ ਹੋਈਆਂ ਨੇ। ਸੋ ਮੌਸਮ ਵਿਭਾਗ ਦੇ ਵੱਲੋਂ ਅਲਰਟ ਹੈ ਜੋ ਬਾਰ-ਬਾਰ ਜਾਰੀ ਕੀਤੇ ਜਾਂਦੇ ਸੀ, ਇਸ ਦੇ ਬਾਵਜੂਦ ਜੋ ਕਿ ਬਰਸਾਤ ਨਹੀਂ ਹੁੰਦੀ ਸੀ। ਸੋ ਅੱਜ ਜੋ ਕਿ ਲੁਧਿਆਣੇ ਦੇ ਵਿੱਚ ਬਰਸਾਤ ਰਿਕਾਰਡ ਕੀਤੀ ਗਈ ਹੈ। ਅ, ਸੋ ਇਸ ਵਕਤ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣੇ ਤੋਂ, ਜਿੱਥੇ ਕਿ ਪਿਛਲੇ ਇੱਕ ਘੰਟੇ ਤੋਂ ਬਰਸਾਤ ਪੈ ਰਹੀ ਹੈ। ਸੋ ਬਰਸਾਤ ਹੈ ਅ, ਜੋ ਪਹਿਲਾਂ ਕਾਫੀ ਤੇਜ਼ ਸੀ ਅਤੇ ਹੁਣ ਦਰਮਿਆਨ ਹੋ ਚੁੱਕੀ ਹੈ, ਅ, ਪਰ ਬਰਸਾਤ ਜੋ ਕਿ ਆਉਣ ਵਾਲੇ ਅ, ਜੋ ਕੁਝ ਹੋਰ ਘੰਟਿਆਂ ਤੱਕ ਚਾਲੂ ਰਹਿਣ ਦਾ ਅਨੁਮਾਨ ਲਗਾਇਆ ਜਾ ਰਿਹਾ ਪਿਆ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਅ, ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ, ਕਿਉਂਕਿ ਤਾਪਮਾਨ ਹੈ ਜੋ ਤਾਪਮਾਨ ਕਾਫੀ ਵੱਧ ਚੁੱਕਿਆ ਸੀ। ਬੀਤੇ ਅ, ਦੱਸ ਦਈਏ ਕਿ ਇੱਕ ਹਫ਼ਤੇ ਤੋਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤੇ ਜਾਂਦੇ ਸੀ। ਅਲਰਟ ਜਾਰੀ ਹੋਣ ਦੇ ਬਾਵਜੂਦ ਬਰਸਾਤ ਪੰਜਾਬ ਦੇ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਪੈ ਰਹੀ ਪਈ ਸੀ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਅਤੇ ਹੁਣ ਬਰਸਾਤ ਹੈ ਜੋ ਲੁਧਿਆਣੇ ਦੇ ਇਲਾਕਿਆਂ ਦੇ ਵਿੱਚ ਦਿਖਾਈ ਦੇ ਰਹੀ ਹੈ। ਬਰਸਾਤ ਦੇ ਨਾਲ ਲੁਧਿਆਣੇ ਦੇ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ। ਅ, ਸੋ ਹੁਣ ਦੇਖ ਸਕਦੇ ਹੋ ਕਿ ਜੋ ਇੱਕ ਘੰਟੇ ਦੇ ਪਿਛਲੇ ਇੱਕ ਘੰਟੇ ਤੋਂ ਲਗਾਤਾਰ ਪੈ ਰਹੇ ਮੀਂਹ ਦੇ ਨਾਲ ਹੁਣ ਜੋ ਪਾਣੀ ਦਾ ਜਮਾਵੜਾ ਹੈ, ਪਾਣੀ ਦਾ ਜਮਾਵੜਾ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲੇਗਾ, ਕਿਉਂਕਿ ਬੀਤੇ ਇੱਕ ਘੰਟੇ ਤੋਂ ਪਹਿਲਾਂ ਤੇਜ਼ ਬਰਸਾਤ ਹੋਈ ਸੀ ਤੇ ਬਰਸਾਤ ਦਾ ਪੱਧਰ ਥੋੜ੍ਹਾ ਦਰਮਿਆਨ ਹੋਇਆ ਵਾ, ਥੋੜ੍ਹੀ ਘਟੀ ਹੈ, ਪਰ ਆਉਣ ਵਾਲੇ ਜੋ ਕੁਝ ਹੋਰ ਦੇਰ ਤੱਕ ਬਰਸਾਤ ਹੈ ਜੋ ਇਸੇ ਤਰ੍ਹਾਂ ਚੱਲਦੇ ਰਹਿਣ ਦਾ ਅਨੁਮਾਨ ਹੈ ਜੋ ਮੌਸਮ ਵਿਭਾਗ ਦੇ ਵੱਲੋਂ ਦੱਸਿਆ ਗਿਆ। ਵੈਸੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਲੁਧਿਆਣੇ ਤੋਂ, ਜਿੱਥੇ ਕਿ ਜੋ ਬਾਰਿਸ਼ ਪਈ ਹੈ, ਬਾਰਿਸ਼ ਹੈ ਜੋ ਪਿਛਲੇ ਕਾਫੀ ਸਮੇਂ ਤੋਂ ਲਗਾਤਾਰ ਚੱਲਦੀ ਪਈ ਹੈ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਸੀ ਤੇ ਅਲਰਟ ਤੋਂ ਬਾਅਦ ਹੁਣ ਬਰਸਾਤ ਜੋ ਲੁਧਿਆਣੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਲੁਧਿਆਣੇ ਤੋਂ ਇਹ ਸਾਂਝੀਆਂ ਕਰ ਰਹੇ ਹਾਂ। ਸੋ ਪਾਣੀ ਦੇ ਜਮਾਵੜੇ ਦੀ ਵੀ ਸਥਿਤੀ ਬਣੀ ਹੋਈ ਹੈ ਲੁਧਿਆਣੇ ਦੇ ਵਿੱਚ। ਕੁਝ ਇਲਾਕੇ ਨੇ ਜਿੱਥੇ ਕਿ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਜਮ੍ਹਾਂ ਹੋ ਰਿਹਾ ਹੈ, ਕਿਉਂਕਿ ਬਾਰਿਸ਼ ਹੈ ਜੋ ਕਾਫੀ ਜ਼ਿਆਦਾ ਪਈ ਸੀ। ਬੀਤੇ ਇੱਕ ਡੇਢ ਘੰਟੇ ਤੋਂ ਇਹ ਲਗਾਤਾਰ ਬਾਰਿਸ਼ ਪੈ ਰਹੀ ਪਈ ਹੈ। ਬਾਰਿਸ਼ ਕਾਫੀ ਤੇਜ਼ ਹੋਣ ਕਰਕੇ ਕੁਝ ਇਲਾਕਿਆਂ ਦੇ ਵਿੱਚ ਪਾਣੀ ਵੀ ਭਰਿਆ ਹੋਇਆ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜੋ ਹੁਣ ਹੈ, ਹੁਣ ਬਰਸਾਤ ਥੋੜ੍ਹੀ ਘੱਟ ਚੁੱਕੀ ਹੈ, ਦਰਮਿਆਨ ਹੋ ਚੁੱਕੀ ਹੈ। ਜੋ ਪਹਿਲਾਂ ਬਰਸਾਤ ਬੇਹੱਦ ਤੇਜ਼ ਸੀ ਉਸ ਦੇ ਵਿੱਚ ਥੋੜ੍ਹਾ ਫਰਕ ਆਇਆ ਹੋਇਆ, ਪਰ ਮੌਸਮ ਹੈ ਜੋ ਇੱਦਾਂ ਹੀ ਬਣੇ ਰਹਿਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਸੋ ਪੰਜਾਬ ਦੇ ਵਿੱਚ ਤਾਪਮਾਨ ਹੈ ਜੋ ਵੱਧ ਤੋਂ ਵੱਧ ਤਾਪਮਾਨ ਉਣੰਜਾ ਡਿਗਰੀ ਤੱਕ ਪਹੁੰਚ ਚੁੱਕਿਆ ਸੀ। ਸੋ ਯਾਨੀ ਕਿ ਬੇਹੱਦ ਜ਼ਿਆਦਾ ਹੋ ਗਿਆ ਸੀ ਤਾਪਮਾਨ। ਸੋ ਚਾਲੀ ਡਿਗਰੀ ਟੱਪਣ ਦਾ ਅਨੁਮਾਨ ਲਗਾਇਆ ਗਿਆ ਸੀ। ਸੋ ਹੁਣ ਤਾਪਮਾਨ ਹੈ ਜੋ ਇੱਕ ਵਾਰ ਫੇਰ ਤੋਂ ਘਟਦਾ ਹੋਇਆ ਦਿਖਾਈ ਦੇਵੇਗਾ। ਤਾਪਮਾਨ ਦੇ ਵਿੱਚ ਕਾਫੀ ਗਿਰਾਵਟ ਇਸ ਵਕਤ ਜੋ ਦੇਖਣ ਨੂੰ ਮਿਲੀ ਹੈ। ਸੋ ਬਰਸਾਤ ਤੋਂ ਬਾਅਦ ਹੁਣ ਰਾਹਤ ਹੈ ਜੋ ਜੋ ਰਾਹਤ ਹੈ ਜੋ ਬਰਸਾਤ ਤੋਂ ਬਾਅਦ ਜੋ ਕਾਫੀ ਲੋਕਾਂ ਨੂੰ ਗਰਮੀ ਤੋਂ, ਕਿਉਂਕਿ ਗਰਮੀ ਜ਼ਿਆਦਾ ਪੈ ਰਹੀ ਸੀ, ਜਿਸ ਕਰਕੇ ਲੋਕ ਹੈ ਜੋ ਲੋਕ ਪਰੇਸ਼ਾਨ ਸੀ। ਲੋਕਾਂ ਦੇ ਨਾਲ ਨਾਲ ਆਮ ਜਨਜੀਵਨ ਜੀਵ ਜੰਤੂ ਵੀ ਇਸ ਤਪਦੀ ਗਰਮੀ ਤੋਂ ਪਰੇਸ਼ਾਨ ਹੋ ਰਹੇ ਸੀ। ਸੋ ਉਸ ਤੋਂ ਬਾਅਦ ਹੁਣ ਮੌਸਮ ਵਿਭਾਗ ਦੇ ਅਲਰਟ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਲੋਕਾਂ ਨੂੰ ਰਾਹਤ ਹੈ ਜੋ ਮਿਲ ਰਹੀ ਹੈ। ਰਾਹਤ ਦੇ ਵਿੱਚ ਲੋਕ ਹੈ ਜੋ ਕਾਫੀ ਕਹਿ ਸਕਦੇ ਹਾਂ ਕਿ ਜੋ ਸਹੂਲਤ ਮਿਲੀ ਹੈ, ਕਿਉਂਕਿ ਗਰਮੀ ਹੈ, ਗਰਮੀ ਦਾ ਮੌਸਮ ਸੀ, ਮੌਨਸੂਨ ਸੀ। ਮੌਨਸੂਨ ਤੋਂ ਅਨੁਮਾਨ ਲਗਾਇਆ ਜਾਂਦਾ ਹੈ ਕਿ ਬਰਸਾਤਾਂ ਹੋਣਗੀਆਂ, ਝੜੀ ਲੱਗੇਗੀ। ਸਾਵਣ ਦਾ ਮਹੀਨਾ ਵੀ ਚੱਲ ਰਿਹਾ ਹੈ। ਸਾਵਣ ਦੇ ਮਹੀਨੇ ਦੇ ਵਿੱਚ ਅਕਸਰ ਇਹ ਕਿਆਸ ਲਾਈ ਜਾਂਦੀ ਹੈ ਕਿ ਬਰਸਾਤਾਂ ਅੱਛੀਆਂ ਹੋਣਗੀਆਂ, ਲੋਕਾਂ ਨੂੰ ਸਹੂਲਤ ਮਿਲੂਗੀ, ਲੋਕ ਬਰਸਾਤਾਂ ਦਾ ਆਨੰਦ ਮਾਣਨਗੇ। ਸੋ ਇਸ ਸਾਰੀਆਂ ਗੱਲਾਂ ਦੇ ਵਿੱਚ ਜੋ ਬਰਸਾਤ ਹੈ ਸਾਵਣ ਦੇ ਜੋ ਕਹਿ ਸਕਦੇ ਹਾਂ ਕਿ ਸ਼ੁਰੂਆਤ ਹੋਈ ਸੀ ਜਦੋਂ ਦੀ ਸਾਵਣ ਦੀ, ਉਸ ਤੋਂ ਬਾਅਦ ਜੋ ਪਹਿਲਾ ਮੀਂਹ ਹੈ ਲੁਧਿਆਣੇ ਦੇ ਵਿੱਚ ਅੱਛਾ ਮੀਂਹ ਪਿਆ ਵਾ, ਯਾਨੀ ਕਿ ਕਾਫੀ ਸਮੇਂ ਤੋਂ ਤੇਜ਼ ਬਰਸਾਤ ਹੋ ਰਹੀ ਸੀ ਔਰ ਬਰਸਾਤ ਹਲੇ ਵੀ ਹੋ ਰਹੀ ਹੈ, ਦਰਮਿਆਨ ਹੋ ਰਹੀ ਹੈ, ਪਰ ਬਰਸਾਤ ਅਜੇ ਵੀ ਲੁਧਿਆਣੇ ਦੇ ਵਿੱਚ ਇਸ ਵਕਤ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਕੁਝ ਅਜਿਹੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਦਾ ਜਮਾਵੜਾ ਵੀ ਹੋਇਆ ਵਾ ਤੇ ਕੁਝ ਇਲਾਕੇ ਅਜਿਹੇ ਨੇ ਜੋ ਨੀਵੇਂ ਨੇ ਜਿੱਥੇ ਪਾਣੀ ਕਾਫੀ ਜ਼ਿਆਦਾ ਭਰ ਚੁੱਕਿਆ ਵਾ। ਪਰ ਮੌਸਮ ਹੈ ਜੋ ਆਖਰੀ ਗੱਲ ਕਰੀਏ, ਮੌਸਮ ਜੋ ਬੇਹੱਦ ਅੱਛਾ ਬਣਿਆ ਹੋਇਆ ਵਾ, ਹਵਾਵਾਂ ਚੱਲਦੀਆਂ ਪਈਆਂ ਨੇ, ਲੋਕਾਂ ਨੂੰ ਰਾਹਤ ਮਿਲੀ ਹੈ ਗਰਮੀ ਤੋਂ, ਉਮਸ ਤੋਂ, ਪਰ ਬਰਸਾਤ ਹੈ ਪਿਛਲੇ ਇੱਕ ਡੇਢ ਘੰਟੇ ਤੋਂ ਲਗਾਤਾਰ ਚੱਲਦੀ ਪਈ ਹੈ ਔਰ ਕੁਝ ਸਮੇਂ ਤੱਕ ਅਜੇ ਹੋਰ ਬਰਸਾਤ ਚੱਲਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।